ਚੋਣਾਂ ਦਾ ਨਤੀਜਾ। ਰਿਕਾਊਂਟਿੰਗ ਤੋਂ ਬਾਅਦ ਜਿੱਤੀ ਹਾਰਨ ਵਾਲੀ ਗੁਰਪਾਲ ਕੌਰ, ਪਹਿਲਾਂ ਕਰਮਜੀਤ ਕੌਰ ਦੀ ਛੇ ਵੋਟਾਂ ਦੇ ਨਾਲ ਹੋਈ ਸੀ ਜਿੱਤ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮੁੜ ਹੋਈ ਦਸਤਾਰਬੰਦੀ। ਕੇਸਗੜ੍ਹ ਸਾਹਿਬ ਦੇ ਵਿੱਚ ਨਿਹੰਗ ਜਥੇਬੰਦੀਆਂ ਤੇ ਸਿੱਖ ਸੰਪਰਦਾਵਾਂ ਨੇ ਭੇਂਟ ਕੀਤੀਆਂ ਸਰਦਾਰ ਦਸਤਾਰਾਂ, ਪਰ ਹਰਨਾਮ ਸਿੰਘ ਖਾਲਸਾ ਨੇ ਸਮਾਗਮ ਤੋਂ ਬਣਾਈ ਦੂਰੀ। ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਦਾ ਵੱਡਾ ਬਿਆਨ, ਬੋਲੇ ਸ਼ਤਾਬਦੀ ਤੋਂ ਪਹਿਲਾਂ ਨਿਯੁਕਤ ਕੀਤਾ ਜਾਵੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਪੱਕਾ ਜਥੇਦਾਰ, ਠੋਸ ਫੈਸਲੇ ਲੈਣ ਦੇ ਲਈ ਪੱਕੀ ਨਿਯੁਕਤੀ ਜ਼ਰੂਰੀ। ਦਸਤਾਰਬੰਦੀ ਸਮਾਗਮ ਦੇ ਵਿੱਚ ਜਥੇਦਾਰ ਗੜਗੱਜ ਨੇ ਨਸ਼ੇ ਦੇ ਮੁੱਦੇ ਤੇ ਜਤਾਈ ਚਿੰਤਾ, ਬੋਲੇ ਮਾਨਸਾ 'ਚ ਚਿੱਟੇ ਦੇ ਆਦੀ ਮਾਂ-ਬਾਪ ਨੇ ਆਪਣਾ ਹੀ ਬੱਚਾ ਵੇਚਿਆ, ਇਹ ਨਹੀਂ ਹੋ ਸਕਦਾ ਸਾਡਾ ਪੰਜਾਬ, ਸਾਡੀਆਂ ਮਾਵਾਂ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਕਰਵਾ ਕੇ ਪਵਾ ਲਏ ਸੀ ਝੋਲੀ ਦੇ ਵਿੱਚ। ਮਾਨਸਾ ਦੇ ਵਿੱਚ ਚਿੱਟੇ ਦੇ ਲਈ ਬੱਚਾ ਵੇਚਣ ਵਾਲੇ ਮਾਤਾ-ਪਿਤਾ ਗ੍ਰਿਫਤਾਰ, ਖਰੀਦਣ ਵਾਲਿਆਂ ਤੇ ਵੀ ਹੋਇਆ ਪਰਚਾ, ਇੱਕ ਲੱਖ ਅੱਸੀ ਹਜ਼ਾਰ ਚ ਬੱਚੇ ਦਾ ਕੀਤਾ ਸੀ ਸੌਦਾ। ਕੇਂਦਰ ਨੇ ਰਾਜਪੁਰਾ ਮੋਹਾਲੀ ਰੇਲਵੇ ਲਾਈਨ ਦੇ ਲਈ ਮੰਗੀ ਥਾਂ, ਜ਼ਮੀਨ ਐਕਵਾਇਰ ਲਈ ਪੰਜਾਬ ਸਰਕਾਰ ਨੂੰ ਲਿਖੀ ਚਿੱਠੀ, ਪ੍ਰੋਜੈਕਟ ਦੇ ਲਈ ਤਰਵੰਜਾ ਦਸ਼ਮਲਵ ਅੱਠ ਚਾਰ ਹੈਕਟੇਅਰ ਜ਼ਮੀਨ ਹੋਣੀ ਹੈ ਐਕਵਾਇਰ। ਹੁਸ਼ਿਆਰਪੁਰ ਦੇ ਟਾਂਡਾ ਦੇ ਵਿੱਚ ਪਲਟਿਆ ਸਰਪੰਚੀ ਚੋਣਾਂ ਦਾ ਨਤੀਜਾ, ਰੀਕਾਊਂਟਿੰਗ ਤੋਂ ਬਾਅਦ ਜਿੱਤੀ ਹਾਰਨ ਵਾਲੀ ਗੁਰਪਾਲ ਕੌਰ, ਪਹਿਲਾਂ ਕਰਮਜੀਤ ਕੌਰ ਦੀ ਛੇ ਵੋਟਾਂ ਦੇ ਨਾਲ ਹੋਈ ਸੀ ਜਿੱਤ। ਦਿੱਲੀ ਦੇ ਗੁਰਦੁਆਰਾ ਸੀਸਗੰਜ ਸਾਹਿਬ ਦੇ ਵਿੱਚ ਨਤਮਸਤਕ ਹੋਏ ਪੰਜਾਬ ਸਰਕਾਰ ਦੇ ਮੰਤਰੀ। ਅੱਜ ਸ਼ਾਮ ਹੋਵੇਗੀ ਸ਼ਤਾਬਦੀ ਸਮਾਗਮਾਂ ਦੀ ਸ਼ੁਰੂਆਤ, ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਰਕਾਬਗੰਜ ਸਾਹਿਬ 'ਚ ਹੋਣਗੇ ਨਤਮਸਤਕ।
इस न्यूज हेडलाइंस के प्रायोजक।
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਸ਼ੁਰੂਆਤ ਕਰਦੇ ਹਾਂ ਤਰਨਤਾਰਨ ਤੋਂ। ਤਾਂ ਤਰਨਤਾਰਨ ਦੇ ਵਿੱਚ akali dal ਦੇ ਵੱਲੋਂ ਧਰਨਾ ਦਿੱਤਾ ਗਿਆ। ਧਰਨੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਸ਼ਾਮਲ ਹੋਏ। ਅਕਾਲੀ ਲੀਡਰਾਂ ਦੇ ਖਿਲਾਫ ਦੱਸ ਦਈਏ ਕਿ ਕੇਸ ਦਰਜ ਹੋਣ ਦੇ ਖਿਲਾਫ ਇਹ ਧਰਨਾ ਦਿੱਤਾ ਗਿਆ ਹੈ ਔਰ ਸੁਖਬੀਰ ਸਿੰਘ ਬਾਦਲ ਨੇ ਸੂਬਾ ਸਰਕਾਰ ਤੇ ਨਿਸ਼ਾਨੇ ਸਾਧੇ ਨੇ, ਤਾਂ ਉਹਨਾਂ ਦੇ ਵੱਲੋਂ ਨਿਸ਼ਾਨੇ ਸਾਧੇ ਗਏ ਨੇ। ਸੁਖਬੀਰ ਸਿੰਘ ਬਾਦਲ ਨੇ ਧਰਨੇ ਦੇ ਵਿੱਚ ਸ਼ਮੂਲੀਅਤ ਕੀਤੀ ਹੈ। ਤਰਨਤਾਰਨ ਦੇ ਵਿੱਚ ਧਰਨਾ ਦਿੱਤਾ ਗਿਆ ਹੈ ਔਰ ਉਹਨਾਂ ਦਾ ਕਹਿਣਾ ਹੈ ਕਿ ਅਕਾਲੀ ਲੀਡਰਾਂ ਦੇ ਖਿਲਾਫ ਕੇਸ ਦਰਜ ਕੀਤਾ ਜਾ ਰਿਹਾ ਹੈ, ਤਾਂ ਕੇਸ ਦਰਜ ਹੋਣ ਦੇ ਖਿਲਾਫ ਇਹ ਧਰਨਾ ਦਿੱਤਾ ਗਿਆ ਹੈ ਔਰ ਨਾਲ ਹੀ ਉਹਨਾਂ ਦੇ ਵੱਲੋਂ ਸੂਬਾ ਸਰਕਾਰ ਤੇ ਨਿਸ਼ਾਨੇ ਸਾਧੇ ਗਏ ਨੇ। ਤਾਂ ਦੱਸ ਦਈਏ ਕਿ ਤਰਨਤਾਰਨ ਦੇ ਵਿੱਚ ਬਾਈ ਇਲੈਕਸ਼ਨ ਹੈ, ਜ਼ਿਮਨੀ ਚੋਣ ਹੋਣੀ ਹੈ ਔਰ ਉਸੇ ਦੇ ਮੱਦੇਨਜ਼ਰ ਹਰ ਪਾਰਟੀ ਦਾਅ ਪੇਚ ਲਗਾ ਰਹੀ ਹੈ, ਹਰ ਪਾਰਟੀ ਪੱਬਾ ਭਾਰ ਹੈ ਤੇ ਸਭ ਦੇ ਵੱਲੋਂ ਲੋਕਾਂ ਦੇ ਵਿੱਚ ਵਿਸ਼ਵਾਸ ਜਿਹੜਾ ਹੈ ਉਹ ਜਤਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਿਵਾਇਆ ਜਾਵੇ ਵਿਸ਼ਵਾਸ ਲੋਕਾਂ ਨੂੰ, ਇਹੀ ਪਹਿਲ ਹੈ ਹਰ ਇੱਕ ਪਾਰਟੀ ਦੀ। ਤਾਂ ਜਿਸ ਦੇ ਚੱਲਦੇ ਜਿੱਥੇ ਚੋਣ ਪ੍ਰਚਾਰ ਹੋ ਰਿਹਾ ਤਾਂ ਉੱਥੇ ਹੀ ਇਸ ਤਰੀਕੇ ਆਪਣੀ ਆਪਣੀ ਗੱਲ ਰੱਖੀ ਜਾ ਰਹੀ ਹੈ। ਤਾਂ ਸ਼੍ਰੋਮਣੀ akali dal ਦੇ ਵੱਲੋਂ ਧਰਨਾ ਤਰਨਤਾਰਨ ਦੇ ਵਿੱਚ ਲਗਾਇਆ ਗਿਆ, ਜਿਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਸ਼ਮੂਲੀਅਤ ਕੀਤੀ ਔਰ ਸੂਬਾ ਸਰਕਾਰ ਤੇ ਨਿਸ਼ਾਨੇ ਸਾਧੇ ਗਏ।
ਤੁਸੀਂ ਦੇਖੋ ਕਿੰਨੀ ਨੀਵੀਂ ਪੱਧਰ ਤੇ ਪੁਲਿਸ ਚਲੀ ਗਈ। ਬੀਬੀ ਜੀ, ਧੀਆਂ ਭੈਣਾਂ ਤੇ ਵੀ ਪਰਚੇ ਤੁਸੀਂ ਦੇਣ ਲੱਗੋਗੇ ਤੇ ਮਤਲਬ ਕੀ ਹੈ? ਤੁਸੀਂ ਕਿਸ ਲੈਵਲ ਤੇ ਚਲੇ ਗਏ ਹੋ? ਜੇ ਇਸ ਲੈਵਲ ਦੀ ਸਿਆਸਤ ਕਰਨੀ ਹੈ ਤੇ ਜੇ ਫਿਰ ਅਸੀਂ ਵੀ ਆ ਜਾਂਦੇ ਹਾਂ ਉਸ ਲੈਵਲ ਤੇ, ਸਾਨੂੰ ਕੋਈ ਡਰ ਨਹੀਂ। ਵੱਡੇ ਬਾਦਲ ਸਾਹਿਬ ਨੇ ਸੋਲਾਂ ਸਾਲ ਜੇਲ੍ਹਾਂ ਕੱਢੀਆਂ, ਇੱਥੇ ਬੈਠੀ ਲੀਡਰਸ਼ਿਪ ਜਿਹਨੇ ਦਸ ਦਸ ਸਾਲ ਜੇਲ੍ਹਾਂ ਕੱਢੀਆਂ, ਸਾਨੂੰ ਜੇਲ੍ਹਾਂ ਦਾ ਕੋਈ ਡਰ ਨਹੀਂ, ਸਾਨੂੰ ਤਾਂ ਜੇਲ੍ਹਾਂ ਘਿਓ ਵਾਂਗੂ ਲੱਗਦੀਆਂ। ਇਸ ਕਰਕੇ ਮੈਂ ਫਿਰ ਵੀ ਬੇਨਤੀ ਕਰਦਾ, ਹਲੇ ਜੰਗ ਸ਼ੁਰੂ ਹੋਈ ਹੈ, ਜੇ ਤੁਸੀਂ ਆਪਣਾ ਰਵੱਈਆ ਨਹੀਂ ਬਦਲਿਆ ਅਗਲੇ ਪੰਦਰਾਂ ਦਿਨ ਇੱਥੇ ਦੇਖਿਓ ਕੀ ਹੋਣਾ। ਫਿਰ ਮੁੱਖ ਮੰਤਰੀ ਨੂੰ ਬਣਨ ਦਿੰਦੇ ਸੀ ਇੱਥੇ, ਜ਼ੋਰ ਲਾ ਲੈ ਜਿੰਨਾ ਮਰਜ਼ੀ, ਸ਼੍ਰੋਮਣੀ akali dal ਦੇ ਸਾਰੇ ਵਰਕਰ ਪੰਜਾਬ ਦੇ ਇੱਥੇ ਪਹੁੰਚ ਜਾਣਗੇ, ਫਿਰ ਦੇਖੀ ਜਾਊਗੀ ਕਿ ਇੱਕ ਪਾਸੇ ਪੁਲਿਸ ਹੋਊਗੀ ਤੇ ਇੱਕ ਪਾਸੇ ਪੰਜਾਬ ਦੇ ਲੋਕ ਹੋਣਗੇ। ਦੇਖੋ ਇਹਨਾਂ ਨੇ, ਮੈਂ ਹੈਰਾਨ ਹਾਂ ਡੀਜੀਪੀ ਸਾਹਿਬ ਤੇ, ਹੋਮ ਸੈਕਟਰੀ ਸਾਹਿਬ ਤੇ ਤੇ ਚੀਫ ਸੈਕਟਰੀ ਸਾਹਿਬ ਤੇ। ਕਾਨੂੰਨ ਹੈ ਇਲੈਕਸ਼ਨ ਕਮਿਸ਼ਨ ਦਾ ਕਿ ਜਿਹੜਾ ਬੰਦਾ ਤਿੰਨ ਸਾਲ ਤੋਂ ਵੱਧ ਇੱਥੇ ਜ਼ਿਲ੍ਹੇ 'ਚ ਹੋਏ ਉਹਦੀ ਪੋਸਟਿੰਗ ਨਹੀਂ ਹੋ ਸਕਦੀ ਇਲੈਕਸ਼ਨ ਦੇ ਦੌਰਾਨ। ਇੰਨੇ ਥੱਲੇ ਲੱਗੇ ਆ ਸਾਰੀ ਫੋਰਸ ਆ ਝਾੜੂ ਵਾਲਿਆਂ ਤੋਂ, ਆ ਦਿੱਲੀ ਵਾਲੇ ਲੁਟੇਰਿਆਂ ਦੇ ਥੱਲੇ, ਕਿ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਉਹਨਾਂ ਦੀ ਵੀ ਧੱਜੀਆਂ ਉਡਾਈਆਂ। ਹੁਣ ਆ ਦੇਖ ਲਓ, ਇੱਥੇ ਇੱਕ ਡੀਐਸਪੀ ਜਗਜੀਤ ਸਿੰਘ ਹੈ, ਡੀਐਸਪੀ ਸੁਖਬੀਰ ਸਿੰਘ ਹੈ, ਦੋਨੋਂ ਹਰਮੀਤ ਗੱਦਾਰ ਦੇ ਚੇਲੇ ਰਹੇ ਹੈ। ਤੇ ਆ ਦੋਨੋਂ ਇੱਥੇ ਮੈਨੂੰ ਲੱਗਦਾ ਅੱਠ ਅੱਠ ਦਸ ਦਸ ਸਾਲ ਦੇ ਇੱਥੇ ਹੈ, ਉਹ ਬਣਾਏ ਪਏ ਆ ਇਹਨਾਂ ਦੇ ਇਲੈਕਸ਼ਨ ਦੇ ਸਰਕਲ ਇੰਚਾਰਜ।
ਲੈ ਕੇ ਸੁਖਬੀਰ ਸਿੰਘ ਬਾਦਲ ਵੱਲੋਂ।
ਤਾਂ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਦੱਸ ਦਈਏ ਕਿ ਇਹ ਸਾਰੇ ਇਲਜ਼ਾਮ ਜਿਹੜੇ ਨੇ ਉਹ ਲਗਾਏ ਜਾ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਵੇਲੇ ਟ੍ਰਾਂਸਫਰਸ ਜਿਹੜੀਆਂ ਨੇ ਉਹ ਕੀਤੀਆਂ ਗਈਆਂ ਹੋ ਰਹੀਆਂ ਨੇ ਔਰ ਉਸ ਨੂੰ ਲੈ ਕੇ ਸਿੱਧੇ ਤੌਰ ਤੇ ਉਹਨਾਂ ਨੇ ਸੂਬਾ ਸਰਕਾਰ ਤੇ ਨਿਸ਼ਾਨੇ ਸਾਧੇ ਨੇ ਔਰ ਕਹਿਣਾ ਹੈ ਕਿ ਅਸੀਂ ਵੀ ਉਸ ਲੈਵਲ ਤੇ ਆ ਜਾਂਦੇ ਹਾਂ। ਤਾਂ ਇਹ ਸਾਰੇ ਇਲਜ਼ਾਮ ਲਗਾਏ ਗਏ ਔਰ ਨਾਲ ਹੀ ਤੰਜ ਕਸੇ ਗਏ ਨੇ। ਤਾਂ ਉਹਨਾਂ ਨੇ ਜ਼ਿਮਨੀ ਚੋਣ ਨੂੰ ਲੈ ਕੇ ਇਹ ਹੁੰਕਾਰ ਭਰੀ ਹੈ।
ਉਧਰ ਫਰੀਦਕੋਟ ਦੇ ਪਿੰਡ ਬਰਗਾੜੀ ਦੇ ਵਿੱਚ ਦਰਦਨਾਕ ਘਟਨਾ ਵਾਪਰੀ ਹੈ। ਵਿਆਹ ਤੋਂ ਪਹਿਲਾਂ ਕੁੜੀ ਦੀ ਮੌਤ ਹੋ ਗਈ ਹੈ। ਦੱਸਦੀਏ ਕਿ ਦਿਲ ਦਾ ਦੌਰਾ ਪੈਣ ਦੇ ਨਾਲ ਪੂਜਾ ਨਾਂ ਦੀ ਇਹ ਲੜਕੀ ਹੈ ਜਿਸ ਦੀ ਜਾਨ ਚਲੀ ਗਈ ਹੈ। ਜਾਗੋ ਵਾਲੀ ਰਾਤ ਯਾਨੀ ਕਿ ਠੀਕ ਵਿਆਹ ਤੋਂ ਇੱਕ ਦਿਨ ਪਹਿਲਾਂ ਪੂਜਾ ਨੂੰ ਦਿਲ ਦਾ ਦੌਰਾ ਪਿਆ ਔਰ ਡੋਲੀ ਵਾਲੇ ਸੂਟ ਦੇ ਵਿੱਚ ਦੱਸਦੀਏ ਕਿ ਪੂਜਾ ਦੀ ਅਰਥੀ ਉੱਠੀ ਹੈ। ਤਾਂ ਪਰਿਵਾਰ ਜਿਹੜਾ ਹੈ ਇਸ ਵੇਲੇ ਬੇਹੱਦ ਸਦਮੇ ਦੇ ਵਿੱਚ ਹੈ ਕਿਉਂਕਿ ਅਚਨਚੇਤ ਇਸ ਲੜਕੀ ਦੀ ਮੌਤ ਹੋ ਗਈ। ਅੰਦਾਜ਼ਾ ਲਾਇਆ ਜਾ ਸਕਦਾ ਜਿਸ ਘਰ ਦੇ ਵਿੱਚ ਵਿਆਹ ਰੱਖਿਆ ਹੋਵੇ ਲੜਕੀ ਦਾ ਔਰ ਉਸੇ ਲੜਕੀ ਦੀ ਮੌਤ ਹੋ ਜਾਵੇ ਔਰ ਵਜ੍ਹਾ ਰਹੀ ਹੈ ਦਿਲ ਦਾ ਦੌਰਾ, ਕਿਉਂਕਿ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ ਅਜਿਹੀਆਂ ਸਾਹਮਣੇ ਆਈਆਂ ਜਦੋਂ ਇੱਕਦਮ ਤੋਂ ਹਾਰਟ ਅਟੈਕ ਜਾਂ ਕਾਰਡੀਅਕ ਅਰੈਸਟ ਆਉਂਦਾ ਹੈ ਤਾਂ ਜਾਨ ਚਲੀ ਜਾਂਦੀ ਹੈ। ਕੋਈ ਵੀ ਸ਼ਖਸ ਹੋਵੇ ਤਾਂ ਅਜਿਹੀ ਹੀ ਘਟਨਾ ਇਹ ਬਰਗਾੜੀ ਦੇ ਵਿੱਚ ਵਾਪਰੀ ਹੈ ਜਿੱਥੇ ਇਹ ਲੜਕੀ ਪੂਜਾ ਨਾਂ ਦੀ ਜਿਸ ਦਾ ਵਿਆਹ ਰੱਖਿਆ ਹੋਇਆ ਸੀ, ਜਾਗੋ ਵਾਲੀ ਰਾਤ ਇੱਕ ਦਿਨ ਪਹਿਲਾਂ ਠੀਕ ਵਿਆਹ ਤੋਂ ਉਸ ਦੀ ਜਾਨ ਚਲੀ ਗਈ ਹੈ। ਤਾਂ ਡੋਲੀ ਵਾਲੇ ਸੂਟ ਦੇ ਵਿੱਚ ਦੱਸੀਏ ਕਿ ਪੂਜਾ ਦੀ ਅਰਥੀ ਉੱਠੀ ਹੈ, ਯਾਨੀ ਕਿ ਵੱਡਾ ਸਦਮਾ ਜਿਹੜਾ ਪਰਿਵਾਰ ਨੂੰ ਲੱਗਿਆ ਹੈ ਔਰ ਸੁਭਾਵਿਕ ਤੌਰ ਤੇ ਅਜਿਹਾ ਇੱਕ ਘਾਟਾ ਪਿਆ, ਇੱਕ ਪਰਿਵਾਰ ਪੇਕਾ ਪਰਿਵਾਰ ਜਿਨ੍ਹਾਂ ਨੂੰ ਘਾਟਾ ਪਿਆ ਔਰ ਇੱਕ ਉਹ ਪਰਿਵਾਰ ਜਿਸ ਘਰ ਇਸ ਲੜਕੀ ਨੇ ਵਿਆਹ ਕੇ ਜਾਣਾ ਸੀ, ਜਿਸ ਘਰ ਨੂੰ ਇਸ ਲੜਕੀ ਨੇ ਰੁਸ਼ਨਾਣਾ ਸੀ, ਤਾਂ ਉਹ ਪਰਿਵਾਰ ਨੂੰ ਵੀ ਵੱਡਾ ਘਾਟਾ ਪਿਆ। ਦੇਵਾਨੰਦ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਕਿਆ ਕੁਝ ਕੀ ਕੁਝ ਜਾਣਕਾਰੀ ਹੈ ਦੇਵਾਨੰਦ, ਕਿਉਂਕਿ ਦਿਲ ਦਾ ਦੌਰਾ ਪੈਣ ਦੀ ਖਬਰ ਸਾਹਮਣੇ ਆਈ ਹੈ?
ਹਾਂ ਬਿਲਕੁਲ ਦੱਸ ਦਈਏ, ਕਿਉਂਕਿ ਇੱਕ ਦਿਨ ਪਹਿਲਾਂ ਜਿਹੜਾ ਮੈਰਿਜ ਸੀ ਉਹਨਾਂ ਦੀ, ਤਾਂ ਉਸ ਤੋਂ ਪਹਿਲਾਂ ਹੀ ਬਰਗਾੜੀ ਦੇ ਪਿੰਡ ਗੱਲ ਕਰੀਏ, ਬਰਗਾੜੀ ਦੇ ਪਿੰਡ ਦੀ ਰਹਿਣ ਵਾਲੀ ਲੜਕੀ ਹੈ, ਤਾਂ ਉਸ ਨੂੰ ਅਟੈਕ ਹੋ ਜਾਂਦਾ, ਤਾਂ ਜਿਹੜੀ ਉਸਦੀ ਮੌਤ ਹੈ ਹੋ ਜਾਂਦੀ ਹੈ। ਤਾਂ ਜਿਹੜੀਆਂ ਖੁਸ਼ੀਆਂ ਨੇ ਉਹ ਗਮੀ ਵਿੱਚ ਜਿਹੜੀਆਂ ਹੈਗੀਆਂ ਬਦਲ ਜਾਂਦੀਆਂ ਨੇ। ਤਾਂ ਲਾੜੀ ਨੇ ਜਿਸ ਸੂਟ ਵਿੱਚ ਵਿਆਹ ਜਾਣਾ ਸੀ, ਡੋਲੀ ਚੜ੍ਹਨੀ, ਲੇਕਿਨ ਉਸ ਉਸੇ ਕੱਪੜੇ ਵਿੱਚ ਜਿਹੜੀ ਉਹਦੀ ਅਰਥੀ ਉੱਠੀ ਹੈ ਤੇ ਪਰਿਵਾਰ ਵਿੱਚ ਜਿਹੜਾ ਬੜਾ ਸੋਗ ਦਾ ਮਾਹੌਲ ਹੈ।
ਹੂੰ
ਕਿਤੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਹਲਵਾਈ ਬੈਠੇ ਸੀ, ਲੇਕਿਨ ਐਨ ਟਾਈਮ ਦੇ ਅੱਗੇ ਜਿਹੜੀ ਘਟਨਾ ਵਾਪਰ ਜਾਂਦੀ ਹੈ ਉਹਦੇ ਨਾਲ ਪੂਰੇ ਪਿੰਡ ਵਿੱਚ ਜਿਹੜੀ ਸੋਗ ਹੈ ਫੈਲੀ ਹੋਈ ਹੈ।
ਹੂੰ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਲਈ, ਧੰਨਵਾਦ ਹੈ। ਤਾਂ ਉਸੇ ਹੀ ਕੱਪੜਿਆਂ ਦੇ ਵਿੱਚ ਅਰਥੀ ਉੱਠੀ ਹੈ ਜਿਸ ਕੱਪੜਿਆਂ ਦੇ ਵਿੱਚ ਵਿਆਹ ਕੇ ਜਾਣਾ ਸੀ ਇਸ ਲੜਕੀ ਨੇ। ਉਧਰ ਮਾਨਸਾ ਦੇ ਵਿੱਚ ਚਿੱਟੇ ਦੇ ਲਈ ਬੱਚਾ ਵੇਚਣ ਦੇ ਮਾਮਲੇ 'ਚ ਵੱਡਾ ਐਕਸ਼ਨ ਹੋਇਆ। ਪੁਲਿਸ ਨੇ ਬੱਚੇ ਦੇ ਮਾਤਾ-ਪਿਤਾ ਨੂੰ ਗ੍ਰਿਫਤਾਰ ਕਰ ਲਿਆ ਹੈ। ਚਾਰ ਲੋਕਾਂ ਦੇ ਖਿਲਾਫ ਬੱਚਾ ਤਸਕਰੀ ਦਾ ਮਾਮਲਾ ਦਰਜ ਹੋਇਆ ਹੈ। ਬੱਚਾ ਖਰੀਦਣ ਵਾਲਿਆਂ ਤੇ ਵੀ ਐਫ ਆਈ ਆਰ ਹੋਈ ਹੈ ਔਰ ਬੱਚੇ ਨੂੰ ਚਾਈਲਡ ਹੋਮ ਦੇ ਵਿੱਚ ਭੇਜਿਆ ਜਾਵੇਗਾ। ਮਾਪਿਆਂ ਨੇ ਨਸ਼ੇ ਦੇ ਲਈ ਬੱਚੇ ਦਾ ਸੌਦਾ ਕੀਤਾ ਸੀ। ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚ ਬੱਚੇ ਨੂੰ ਵੇਚਿਆ ਗਿਆ, ਜਿਸ ਤੋਂ ਬਾਅਦ ਹੁਣ ਸਾਰਾ ਮਾਮਲਾ ਜਿਹੜਾ ਹੈ ਵੱਡੇ ਪੱਧਰ ਤੇ ਉੱਠਿਆ ਔਰ ਉਸ ਤੋਂ ਬਾਅਦ ਐਕਸ਼ਨ ਹੋ ਰਿਹਾ ਹੈ। ਔਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੱਸਦੀਏ ਕਿ ਇਹ ਵੀ ਫੈਸਲਾ ਕੀਤਾ ਜਾਵੇਗਾ ਕਿ ਬੱਚਾ ਜਿਹੜਾ ਹੈ ਕਿਸ ਦੇ ਕੋਲ ਰਹੇਗਾ, ਕਿ ਬੱਚਾ ਵਾਪਸ ਮਾਪਿਆਂ ਨੂੰ ਦਿੱਤਾ ਜਾਏਗਾ ਜਿਹੜੇ ਕਿ ਨਸ਼ੇ ਦੇ ਆਦੀ ਨੇ, ਔਰ ਕੀ ਜਿਹੜਾ ਬੱਚਾ ਹੈ ਉਹਨਾਂ ਨੂੰ ਦਿੱਤਾ ਜਾਏਗਾ ਜਿਨ੍ਹਾਂ ਨੇ ਇਸ ਨੂੰ ਲਿਆ ਸੀ, ਗੋਦਨਾਮਾ ਵੀ ਉਹਨਾਂ ਨੇ ਕਿਹਾ ਕਿ ਲਿਖਾਇਆ ਹੈ, ਜਾਂ ਫਿਰ ਬੱਚੇ ਨੂੰ ਲੈ ਕੇ ਕੋਈ ਹੋਰ ਫੈਸਲਾ ਹੋਏਗਾ। ਇਹ ਵੀ ਅਜੇ ਸਵਾਲ ਬਣਿਆ ਹੋਇਆ ਹੈ, ਪਰ ਇੰਨਾ ਜ਼ਰੂਰ ਹੈ ਕਿ ਇਹਨਾਂ ਤੇ ਮਾਮਲਾ ਦਰਜ ਹੋਇਆ ਹੈ ਔਰ ਜਿਹੜੇ ਮਾਪਿਓ ਨੇ ਨਸ਼ੇ ਦੇ ਆਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਉਧਰ ਜਥੇਦਾਰ ਗੜਗੱਜ ਨੇ ਨਸ਼ੇ ਦੇ ਮੁੱਦੇ ਤੇ ਚਿੰਤਾ ਜ਼ਾਹਿਰ ਕੀਤੀ। ਉਹਨਾਂ ਕਿਹਾ ਕਿ ਚਿੱਟੇ ਦੇ ਆਦੀ ਮਾਂ-ਬਾਪ ਨੇ ਆਪਣਾ ਬੱਚਾ ਹੀ ਵੇਚ ਦਿੱਤਾ, ਇਹ ਨਹੀਂ ਹੋ ਸਕਦਾ ਸਾਡਾ ਪੰਜਾਬ। ਉਹਨਾਂ ਨੇ ਕਿਹਾ ਹੈ ਸਾਡੀਆਂ ਮਾਵਾਂ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਕਰਵਾ ਲਏ, ਆਪਣੇ ਗਲਾਂ ਦੇ ਵਿੱਚ ਪਵਾ ਲਏ ਔਰ ਮਾਨਸਾ 'ਚ ਮਾਪਿਆਂ ਨੇ ਚਿੱਟੇ ਲਈ ਆਪਣਾ ਛੇ ਮਹੀਨੇ ਦਾ ਮਾਸੂਮ ਵੇਚ ਦਿੱਤਾ। ਤਾਂ ਇਹ ਸਾਰੇ ਸਵਾਲ ਖੜੇ ਕੀਤੇ।
ਇੱਕ ਮਾਂ-ਬਾਪ ਨੇ ਜਿਹੜੇ ਕਿ ਚਿੱਟੇ ਦੇ ਆਦੀ ਆ, ਇੱਕ ਲੱਖ ਤੇ ਅੱਸੀ ਹਜ਼ਾਰ ਦੇ ਵਿੱਚ ਆਪਣਾ ਪੁੱਤ ਵੇਚਤਾ। ਇਹ ਪੰਜਾਬ ਨਹੀਂ ਹੋ ਸਕਦਾ। ਇੱਥੇ ਸਾਡੀਆਂ ਮਾਵਾਂ ਨੇ ਧਰਮ ਦੇ ਲਈ ਬੱਚਿਆਂ ਦੇ ਟੁਕੜੇ ਟੁਕੜੇ ਕਰਕੇ ਝੋਲੀਆਂ ਦੇ ਵਿੱਚ ਪਵਾਏ ਆ, ਪਰ ਬੱਚਿਆਂ ਦੇ ਸੌਦੇ ਨਹੀਂ ਕੀਤੇ ਆ। ਅੱਜ ਜਿਹੜਾ ਧਰਮ ਪਰਿਵਰਤਨ ਹੈ, ਮੈਂ ਸਮਝਦਾ ਵਾਂ ਇਹ ਦਲ ਪੰਥਾਂ ਦੇ ਸਹਿਯੋਗ ਨਾਲ ਹੀ ਇਹਨੂੰ ਠੱਲ ਪਾਈ ਜਾ ਸਕਦੀ ਆ।
ਅੱਗੇ ਵਧਾਂਗੇ। ਉਧਰ ਹੁਸ਼ਿਆਰਪੁਰ ਦੇ ਟਾਂਡਾ ਦੇ ਵਿੱਚ ਸਰਪੰਚੀ ਚੋਣਾਂ ਦਾ ਨਤੀਜਾ ਪਲਟਿਆ ਹੈ। ਹਾਰਨ ਵਾਲਾ ਉਮੀਦਵਾਰ ਰੀਕਾਊਂਟਿੰਗ ਤੋਂ ਬਾਅਦ ਦੱਸਦੇ ਕਿ ਜਿੱਤ ਗਿਆ ਹੈ। ਵੋਟਾਂ ਦੀ ਦੁਬਾਰਾ ਗਿਣਤੀ ਹੋਣ ਤੇ ਹਾਸਲ ਕੀਤੀ ਹੈ ਜਿੱਤ। ਤਾਂ ਟਾਂਡਾ ਦੇ ਪਿੰਡ ਖਰਲ ਖੁਰਦ ਦੀ ਸਰਪੰਚੀ ਦਾ ਇਹ ਸਾਰਾ ਮਾਮਲਾ ਹੈ। ਇੱਕ ਧਿਰ ਨੇ ਦੱਸਦੇ ਕਿ ਹਾਰ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ। ਹਾਈ ਕੋਰਟ ਦੇ ਹੁਕਮਾਂ ਤੇ ਦੁਬਾਰਾ ਵੋਟਾਂ ਦੀ ਗਿਣਤੀ ਹੋਈ ਹੈ। ਐਸਡੀਐਮ ਟਾਂਡਾ ਅਤੇ ਹੋਰ ਅਧਿਕਾਰੀਆਂ ਦੀ ਹਾਜ਼ਰੀ ਦੇ ਵਿੱਚ ਰੀਕਾਊਂਟਿੰਗ ਹੋਈ ਹੈ। ਦੁਬਾਰਾ ਜਦੋਂ ਗਿਣਤੀ ਹੋਈ ਹੈ ਤਾਂ ਫਿਰ ਗੁਰਪਾਲ ਕੌਰ ਨੇ ਦੱਸਦੇ ਕਿ ਜਿੱਤ ਹਾਸਲ ਕਰ ਲਈ ਹੈ। ਦੋ ਵੋਟਾਂ ਦੇ ਫਰਕ ਦੇ ਨਾਲ ਗੁਰਪਾਲ ਕੌਰ ਨੂੰ ਜੇਤੂ ਐਲਾਨ ਦਿੱਤਾ ਗਿਆ। ਪਹਿਲਾਂ ਕਰਮਜੀਤ ਕੌਰ ਦੀ ਛੇ ਵੋਟਾਂ ਦੇ ਨਾਲ ਜਿੱਤ ਹੋਈ ਸੀ। ਤਾਂ ਟਾਂਡਾ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਨੇ ਨਵੇਂ ਚੁਣੇ ਗਏ ਸਰਪੰਚ ਗੁਰਪਾਲ ਕੌਰ ਦਾ ਸਨਮਾਨ ਕੀਤਾ ਹੈ ਔਰ ਇਹ ਤਸਵੀਰਾਂ ਸਾਹਮਣੇ ਆਈਆਂ।
ਕੀ ਨਾਮ ਹੈ ਜੀ?
ਗੁਰਪਾਲ ਕੌਰ।
ਅਹ ਕਿਹੜੇ ਪਿੰਡ ਦੇ ਰਹਿਣ ਵਾਲੇ?
ਖਰਲ ਖੁਰਦ।
ਖਰਲ ਖੁਰਦ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਲ ਪਹਿਲਾਂ ਸਰਪੰਚੀ ਦੀਆਂ ਵੋਟਾਂ ਹੋਈਆਂ ਸਨ ਤੇ ਛੇ ਵੋਟਾਂ ਦੇ ਨਾਲ ਤੁਸੀਂ ਉਸ ਟਾਈਮ ਹਾਰੇ ਸੀਗੇ ਤੇ ਦੁਬਾਰਾ ਜੇ ਤੁਸੀਂ ਹਾਈ ਕੋਰਟ ਦਾ ਰੁਖ ਕੀਤਾ ਹੈ ਤੇ ਇਸ ਟਾਈਮ ਦੋ ਵੋਟਾਂ ਦੇ ਨਾਲ ਜਿੱਤ ਪ੍ਰਾਪਤ ਕੀਤੀ ਹੈ, ਕੀ ਕਹਿਣਾ ਚਾਹੋਗੇ?
ਹਾਂਜੀ। ਸਾਨੂੰ ਹਰਾਇਆ ਸੀ। ਹਾਂਜੀ। ਹਾਂਜੀ। ਅਸੀਂ ਹਾਈ ਕੋਰਟ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਸਹਿਯੋਗ ਦਿੱਤਾ, ਬਾਕੀ ਸਾਡੇ ਨਾਲ ਐਸ ਡੀ ਐਮ ਸਾਹਿਬ ਪਿੰਡ ਵਾਲਿਆਂ ਦਾ।
ਕੀ ਇਹ ਕੀ ਕਾਰਨ ਕੀ ਰਿਹਾ ਕਿ ਤੁਹਾਨੂੰ ਹਾਈ ਕੋਰਟ ਦਾ ਰੁਖ ਕਰਨਾ ਪਿਆ? ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਸੀ ਕਿ ਇਹ ਹੇਰ ਫੇਰ ਹੋਈ?
ਹਾਂਜੀ ਹਾਂਜੀ, ਸਾਡੇ ਨਾਲ ਹੇਰਾਫੇਰੀ ਹੋਈ ਸੀਗੀ।
ਪਰ ਜਿਹੜਾ ਅੰਦਰ ਸਟਾਫ ਸੀ ਨਾ, ਉਹਦੇ ਉਹਦਾ ਸਾਨੂੰ ਲੱਗਾ ਕਿ ਉਹਨੇ ਕਿਤੇ ਨਾ ਕਿਤੇ ਸਟਾਫ ਵੀ ਉਹਨਾਂ ਦਾ ਸੀ, ਮਹਿਕਮਾ ਵੀ ਉਹਨਾਂ ਦਾ ਸੀ, ਜੋ ਵੀ ਬੰਦੇ ਸੀ ਉਹਨਾਂ ਦੇ ਅੰਦਰ ਸੀ, ਗਿਣਤੀ ਦੇ ਵਿੱਚ ਹੋਇਆ ਉਸਲੇ ਉਸਲੇ ਹੋ ਸਕਦਾ ਪੰਜ ਦਸ ਮਿੰਟ ਲਾਈਟ ਵੀ ਗਈ ਆ।
ਇਹ ਵੋਟਾਂ ਦੇ ਵਿੱਚ ਹੇਰਾਫੇਰੀ ਹੋਈ ਆ ਜੀ। ਜਿਹੜਾ ਸਟਾਫ ਸੀਗਾ ਵੋਟਾਂ ਦੇ ਵ- ਵੋ- ਵੋਟਾਂ ਟਾਈਮ ਤੇ ਉਹਨਾਂ ਨੇ ਵਿੱਚ ਹੇਰਾਫੇਰੀ ਕੀਤੀ ਆ। ਇਸ ਕਰਕੇ ਸਾਨੂੰ ਵਿਸ਼ਵਾਸ ਆ ਕਿ ਇਹਦੀਆਂ ਵੋਟਾਂ ਜ਼ਿਆਦੀਆਂ। ਪਿੰਡ ਵਾਲਿਆਂ ਨੇ ਬਹੁਤ ਸਹਿਯੋਗ ਦਿੱਤਾ।
ਉਧਰ ਸਰਨਾ ਭਰਾਵਾਂ ਅਤੇ ਮਨਜੀਤ ਜੀਕੇ ਦੀ ਡੀਐਸਜੀਐਮਸੀ ਮੈਂਬਰਸ਼ਿਪ ਰੱਦ ਹੋ ਗਈ ਹੈ। ਤਾਂ ਡੀਐਸਜੀਐਮਸੀ ਦੇ ਜਨਰਲ ਹਾਊਸ ਦੇ ਵਿੱਚ ਇਹ ਮਤਾ ਪਾਸ ਹੋਇਆ ਹੈ।
General ਇਜਲਾਸ ਦੇ ਵਿੱਚ ਅਠੱਤੀ ਮੈਂਬਰ ਹਾਜ਼ਰ ਸਨ ਅਤੇ ਤਿੰਨ ਚੌਥਾਈ ਬਹੁਮਤ ਦੇ ਨਾਲ ਮਤਾ ਪਾਸ ਹੋਇਆ। ਮਤਾ ਪਾਸ ਕਰਕੇ ਦਿੱਲੀ ਸਰਕਾਰ ਨੂੰ ਭੇਜ ਦਿੱਤਾ ਗਿਆ ਹੈ। ਪਰਮਜੀਤ ਸਿੰਘ ਸਰਨਾ, ਹਰਵਿੰਦਰ ਸਿੰਘ ਸਰਨਾ ਅਤੇ ਮਨਜੀਤ ਸਿੰਘ ਜੀਕੇ ਗੈਰ ਹਾਜ਼ਰ ਰਹੇ ਨੇ। ਤਾਂ ਵਿੱਤੀ ਗੜਬੜੀਆਂ ਦੇ ਇਲਜ਼ਾਮਾਂ ਦੇ ਵਿੱਚ ਇਹ ਕਾਰਵਾਈ ਹੋਈ ਹੈ। ਕਮੇਟੀ ਨੂੰ ਵਿੱਤੀ ਸ਼ਿਕਾਇਤਾਂ ਮਿਲੀਆਂ ਸਨ, ਇਹ ਹਰਮੀਤ ਸਿੰਘ ਕਾਲਕਾ ਨੇ ਕਿਹਾ ਹੈ। ਉਹਨਾਂ ਕਿਹਾ ਕਿ ਐਕਟ ਦੇ ਮੁਤਾਬਿਕ ਹਾਊਸ ਦੇ ਕੋਲ ਅਧਿਕਾਰ ਹੈ ਕਿ ਹਮੇਸ਼ਾ ਗੁਰੂ ਦੀ ਗੋਲਕ ਤੇ ਹੀ ਪਹਿਰਾ ਦੇਵਾਂਗੇ। ਉਹਨਾਂ ਨੇ ਵੀ ਜ਼ਿਕਰ ਕੀਤਾ ਤਾਂ ਗੁਰੂ ਘਰ ਦੇ ਪੈਸੇ ਦੀ ਚੋਰੀ ਨੂੰ ਰੋਕਾਂਗੇ।
समय से कुछ शिकायतें जो पेंडिंग पड़ी थी और उनके ऊपर ਕਾਰਵਾਈ ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਸਾਨੂੰ ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਤੋਂ ਵੀ ਆ ਰਿਹਾ ਸੀ, ਦਿੱਲੀ ਸਰਕਾਰ ਵੱਲੋਂ ਵੀ ਪ੍ਰੈਸ਼ਰ ਪਾਇਆ ਗਿਆ ਕਿ ਵੀ ਇਹਨਾਂ ਦੇ ਉੱਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ, ਕਿਉਂਕਿ ਮੈਂਬਰ ਸਾਹਿਬਾਨ ਦੀ ਉਹ ਕੰਪਲੇਂਟਾਂ ਸੀ। ਔਰ ਉਹ ਕੰਪਲੇਂਟਾਂ ਦੇ ਬਾਅਦ ਅਸੀਂ ਜਿਸ ਵਕਤ ਉਹਦੀ ਸੰਗਿਆਨ ਲੈ ਕੇ ਉਹਦੀ ਰਿਪੋਰਟਸ ਸਾਰੇ ਦੇ ਸਾਰੇ ਪੰਜਾਹ ਮੈਂਬਰ ਜਿਹੜੇ ਇਸ ਵਕਤ ਜੀਵਿਤ ਹੈਗੇ ਆ, ਇਕਵੰਜਾ ਚੋਂ ਪੰਜਾਹ ਰਹਿ ਗਏ, ਪੰਜਾਹ ਦੇ ਪੰਜਾਹ ਮੈਂਬਰਾਂ ਨੂੰ ਇਹਦੀ ਰਿਪੋਰਟ ਭੇਜੀ ਗਈ ਕਿ ਪੜ੍ਹ ਕੇ ਇਹ ਤੁਸੀਂ ਪੜ੍ਹੋ ਔਰ ਇਹਦੇ ਉੱਤੇ ਕੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏ। ਔਰ ਇਹ ਸਰਦਾਰ ਮਨਜੀਤ ਸਿੰਘ ਜੀ ਕੇ, ਸਰਦਾਰ ਪਰਮਜੀਤ ਸਿੰਘ ਸਰਨਾ, ਸਰਦਾਰ ਹਰਵਿੰਦਰ ਸਿੰਘ ਸਰਨਾ ਉਹਨਾਂ ਨੂੰ ਵੀ ਭੇਜਿਆ ਗਿਆ ਕਿ ਵੀ ਤੁਹਾਡੇ ਉੱਤੇ ਇਹ ਇਲਜ਼ਾਮ ਲੱਗਦੇ ਨੇ, ਮਗਰ ਉਹਨਾਂ ਨੇ ਆਪਣੇ ਕਿਸੇ ਇਲਜ਼ਾਮਾਂ ਨੂੰ ਝੁਠਲਾਇਆ ਨਹੀਂ, ਉਹਨਾਂ ਨੇ ਉਹਨਾਂ ਨੂੰ ਡਿਨਾਈ ਨਹੀਂ ਕੀਤਾ, ਬਲਕਿ ਹੋਰ ਅਨਾਪ ਸ਼ਨਾਪ ਜਿਹੜੇ ਉਹ ਜਵਾਬ ਭੇਜੇ। ਉਸ ਤੋਂ ਬਾਅਦ ਸਾਡੇ ਮੈਂਬਰ ਸਾਹਿਬਾਨ ਦੇ ਚੋਂ ਸਤਾਰਾਂ ਤੋਂ ਉੱਪਰ ਮੈਂਬਰਾਂ ਨੇ ਲਿਖਿਤ ਤੌਰ ਦੇ ਉੱਤੇ ਲਿਖ ਕੇ ਦਿੱਤਾ ਕਿ ਇਹਨਾਂ ਦੇ ਉੱਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਔਰ ਇਹ ਕਾਰਵਾਈ ਵਾਸਤੇ ਸਾਨੂੰ ਜਨਰਲ ਹਾਊਸ ਬੁਲਾਉਣਾ ਚਾਹੀਦਾ ਔਰ ਉਹਦੇ ਵਿੱਚ ਸਭ ਦਾ ਜੋ ਨਿਸ਼ਚੈ ਨਿਰਣੇ ਹੋਏਗਾ, ਜੋ ਫੈਸਲਾ ਹੋਏਗਾ, ਅਸੀਂ ਉਹ ਸਾਰੇ ਮਿਲ ਕੇ ਕਰਾਂਗੇ। ਔਰ ਅਸੀਂ ਅੱਜ ਹਾਊਸ ਬੁਲਾਇਆ ਸੀ, ਉਹਦੇ ਵਿੱਚ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਫਿਰ ਮੌਕਾ ਦਿੱਤਾ ਸੀ ਕਿ ਤੁਸੀਂ ਆ ਕੇ ਆਪਣੀ ਗੱਲ ਇੱਥੇ ਰੱਖ ਸਕਦੇ ਹੋ। ਮਗਰ ਅੱਜ ਵੀ ਬੜੀ ਅਫਸੋਸ ਦੀ ਗੱਲ, ਕਿਉਂਕਿ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ।
ਉਧਰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ ਮੁੜ ਤੋਂ ਦਸਤਾਰਬੰਦੀ ਹੋਈ ਹੈ। ਸ਼੍ਰੀ ਕੇਸਗੜ੍ਹ ਸਾਹਿਬ ਦੇ ਵਿੱਚ ਨਿਹੰਗ ਜਥੇਬੰਦੀਆਂ ਤੇ ਸਿੱਖ ਸੰਪਰਦਾਵਾਂ ਨੇ ਦਸਤਾਰਾਂ ਭੇਟ ਕੀਤੀਆਂ ਨੇ। ਸ਼੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਬੀਰ ਸਿੰਘ ਨੇ ਦਸਤਾਰਬੰਦੀ ਕੀਤੀ, ਪਰ ਦਮਦਮੀ ਟਕਸਾਲ ਮੁਖੀ ਹਰਨਾਮ ਸਿੰਘ ਖਾਲਸਾ ਨੇ ਸਮਾਗਮ ਤੋਂ ਦੂਰੀ ਬਣਾ ਕੇ ਰੱਖੀ ਹੈ। ਦਸਤਾਰਬੰਦੀ ਦੇ ਦੌਰਾਨ ਦੱਸੀ ਕਿ ਜਥੇਦਾਰ ਗੜਗੱਜ ਨੇ ਪੰਥਕ ਏਕਤਾ ਤੇ ਜ਼ੋਰ ਦਿੱਤਾ। ਉਹਨਾਂ ਕਿਹਾ ਕਿ ਪੰਥ ਇਕਜੁੱਟ ਹੈ, ਕੌਮ 'ਚ ਕੋਈ ਵਖਰੇਵਾਂ ਨਹੀਂ ਹੈ, ਸਾਡੀਆਂ ਸੰਸਥਾਵਾਂ ਤਕੜੀਆਂ ਰਹਿਣ। ਉਹਨਾਂ ਨੇ ਕਿਹਾ ਦਲ ਪੰਥਾਂ ਦੇ ਸਹਿਯੋਗ ਦੇ ਨਾਲ ਧਰਮ ਪਰਿਵਰਤਨ ਨੂੰ ਠੱਲ ਪਾਈ ਜਾਵੇ। ਉਧਰ ਬੁੱਢਾ ਦਲ ਦੇ ਮੁਖੀ ਬਾਬਾ ਬਲਬੀਰ ਸਿੰਘ ਛਿਆਨਵੇਂ ਕਰੋੜੀ ਨੇ ਅਕਾਲ ਤਖਤ ਸਾਹਿਬ ਦਾ ਪੱਕਾ ਜਥੇਦਾਰ ਥਾਪੇ ਜਾਣ ਦੀ ਮੰਗ ਕੀਤੀ ਹੈ। ਸ਼ਤਾਬਦੀ ਸਮਾਗਮਾਂ ਤੋਂ ਪਹਿਲਾਂ ਉਹਨਾਂ ਕਿਹਾ ਕਿ ਪੱਕਾ ਜਥੇਦਾਰ ਲਗਾਇਆ ਜਾਵੇ ਔਰ ਪੱਕੇ ਤੌਰ ਤੇ ਲੱਗਿਆ ਜਥੇਦਾਰ ਹੀ ਠੋਸ ਫੈਸਲੇ ਲੈ ਸਕਦਾ ਹੈ।
ਉੱਨੀ ਸੌ ਚੁਰਾਸੀ ਦੇ ਵਿੱਚ ਵੀ ਪੰਥ ਦੇ ਨਾਲ ਹਿੱਕ ਡਾਹ ਕੇ ਖੜੀ। ਅੱਜ ਵੀ ਇਹ ਸਾਡੀਆਂ ਮਹਾਨ ਦਲ ਪੰਥ, ਜਿਨ੍ਹਾਂ ਨੇ ਕੌਮ ਦੀਆਂ ਬਹੁਤ ਰਵਾਇਤਾਂ ਨੂੰ ਜਿੰਦਾ ਰੱਖਿਆ ਹੈ ਔਰ ਪੰਥ ਦੇ ਅੰਦਰ ਜਿਹੜਾ ਮਰਦਾਊਪੁਣਾ ਹੈ, ਜਿਹੜੀ ਵੱਖਰੀ ਨਿਆਰੀ ਅੱਬ ਹੈ ਉਹਨੂੰ ਕਾਇਮ ਰੱਖਿਆ ਹੈ। ਆਪਾਂ ਇਹ ਤੁਹੱਈਆ ਕਰਦੇ ਹਾਂ ਕਿ ਪੰਜਾਬ ਦੇ ਉੱਤੇ, ਪੰਥ ਦੇ ਉੱਤੇ ਅੱਜ ਜਿਹੜੀਆਂ ਵੀ ਵਿਪਤਾਵਾਂ ਵਾਂ, ਅਸੀਂ ਆਪਣੇ ਦਲ ਪੰਥਾਂ ਦੇ ਸਹਿਯੋਗ ਦੇ ਨਾਲ, ਕਿਉਂਕਿ ਸਿੱਖਾਂ ਦੀ ਨੁਮਾਇੰਦਾ ਧਾਰਮਿਕ ਜਮਾਤ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਕੁਰਬਾਨੀਆਂ ਦੇ ਨਾਲ ਬਣੀ ਆ, ਇਹ ਤਗੜੀਆਂ ਵੀ ਰਹਿਣੀਆਂ ਚਾਹੀਦੀਆਂ ਸਾਡੀਆਂ ਸੰਸਥਾਵਾਂ।
ਐਕਟਿੰਗ ਜਥੇਦਾਰ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹ ਸਾਰਿਆਂ ਦੀ ਪੁਰਜੋਰ ਜਿਹੜੀ ਸਾਡੀ ਬੇਨਤੀ ਹੈ, ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਾਂ akali dal ਹੈ, ਉਹ ਜਿਹੜੇ ਪੱਕੇ ਤੌਰ ਤੇ ਲਾਏ ਜਾਣੇ ਚਾਹੀਦੇ ਨੇ। ਜਿਹੜੇ ਪੱਕੇ ਤੌਰ ਤੇ ਹੁੰਦਾ ਉਹ ਜਿਹੜੇ ਠੋਸ ਫੈਸਲੇ ਲੈ ਸਕਦੇ ਨੇ ਤੇ ਉਹ ਸਾਰੇ ਖਾਲਸੇ ਪੰਥ ਦੇ ਜਿਹੜੇ ਆ ਗੁਰਮਤੇ ਦੇ ਨਾਲ ਜਿਹੜੇ ਇਹ ਫੈਸਲੇ ਲਏ ਜਾਣੇ ਚਾਹੀਦੇ ਨੇ। ਕਦੇ ਵੀ ਇਹ ਨਹੀਂ ਜੇ ਕੋਈ ਗਲਤੀ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਸ਼ਤਾਬਦੀ ਤੋਂ ਪਹਿਲਾਂ ਪਹਿਲਾਂ ਆਪਾਂ ਕੋਸ਼ਿਸ਼ ਕਰੀਏ ਵੀ ਪੱਕਾ ਜਥੇਦਾਰ ਜਿਹੜਾ ਸਮੁੱਚੇ ਹੀ ਖਾਲਸੇ ਪੰਥ ਨੂੰ ਆਪਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ, ਅਸੀਂ ਇਹ ਨਹੀਂ ਕਹਿੰਦੇ ਕੋਈ ਵੀ ਹੋਵੇ, ਪਰ ਜਿਹੜਾ ਬਹੁਤ ਵਧੀਆ ਜਿਹੜਾ ਆਪਣੇ ਜਥੇਦਾਰ ਜਿਹੜਾ ਸਾਹਮਣੇ ਆ ਕੇ ਤੇ ਜਿਹੜਾ ਸਾਰੇ ਵਧੀਆ ਢੰਗ ਨਾਲ ਫੈਸਲੇ ਲੈ ਸਕਣ ਤੇ ਆਪਾਂ ਸਾਰੇ ਉਹ ਵਧੀਆ ਕਾਰਜ ਕਰੀਏ। ਸੋ ਜਿਸ ਕਾ ਮਸਤਕ ਭਾਗ ਸੇ ਸੇਵਾ ਲਾਇਆ, ਇਹ ਗੁਰੂ ਦੀਆਂ ਲਾਡਲੀਆਂ ਨਿਹੰਗ ਸਿੰਘ ਫੌਜਾਂ ਜਿਹੜੀਆਂ ਨੇ ਹਮੇਸ਼ਾ ਮਰਿਆਦਾ ਤੇ ਕਾਇਮ ਨੇ ਤੇ ਅੱਗੇ ਵੀ ਕਾਇਮ ਰਹਿਣਗੀਆਂ।
ਉਧਰ ਦਿੱਲੀ ਤੋਂ ਪੰਜਾਬ ਸਰਕਾਰ ਦੇ ਸ਼ਤਾਬਦੀ ਸਮਾਗਮਾਂ ਦੀ ਸ਼ੁਰੂਆਤ ਹੋਈ ਹੈ। ਗੁਰੂ ਤੇਗ ਬਹਾਦਰ ਜੀ ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਉਲੀਕੇ ਗਏ ਨੇ। ਤਾਂ ਪੰਜਾਬ ਸਰਕਾਰ ਦੇ ਮੰਤਰੀ ਸੀਸਗੰਜ ਸਾਹਿਬ 'ਚ ਨਤਮਸਤਕ ਹੋਏ ਨੇ। ਸ਼ਾਮ ਨੂੰ ਗੁਰਦੁਆਰਾ ਰਕਾਬਗੰਜ ਸਾਹਿਬ ਦੇ ਵਿੱਚ ਵਿਸ਼ਾਲ ਦਰਬਾਰ ਸਜਣ ਵਾਲਾ ਹੈ, ਯਾਨੀ ਕਿ ਕੀਰਤਨ ਸਮਾਗਮ ਹੋਣਗੇ ਔਰ ਪੂਰਾ ਮਹੀਨਾ ਦੱਸਦੀਏ ਕਿ ਸਮਾਗਮ ਚੱਲਣਗੇ। ਤਾਂ ਪੰਜਾਬ ਸਰਕਾਰ ਦੇ ਸ਼ਤਾਬਦੀ ਸਮਾਗਮ ਨੂੰ ਲੈ ਕੇ ਸੀਐਮ ਮਾਨ ਅਤੇ ਅਰਵਿੰਦ ਕੇਜਰੀਵਾਲ ਵੀ ਰਕਾਬਗੰਜ ਸਾਹਿਬ ਦੇ ਵਿੱਚ ਨਤਮਸਤਕ ਹੋਣਗੇ। ਤਾਂ ਦੱਸਦੀਏ ਕਿ ਵੱਡੇ ਪੱਧਰ ਤੇ ਪੰਜਾਬ ਸਰਕਾਰ ਦੇ
ਸ਼੍ਰੀ ਗੁਰੂ ਤੇਗ ਬਹਾਦਰ ਜੀਆਂ ਦੇ ਸਾਢੇ ਤਿੰਨ ਸੌਵੇਂ ਸ਼ਤਾਬਦੀ ਸਮਾਰੋਹ ਨੂੰ ਪੂਰੇ ਪੰਜਾਬ ਦੇ ਵਿੱਚ ਔਰ ਪੰਜਾਬ ਸਰਕਾਰ ਵੱਲੋਂ ਬੜੇ ਧੂਮਧਾਮ ਦੇ ਨਾਲ ਜਿਹੜਾ ਉਹ ਮਨਾਇਆ ਜਾ ਰਿਹਾ ਹੈ। ਅੱਜ ਉਹਦੀ ਆਰੰਭਤਾ ਦੇ ਲਈ ਅਸੀਂ ਭਾਈ ਸਤੀਦਾਸ ਜੀ, ਭਾਈ ਮਤੀਦਾਸ ਜੀ, ਭਾਈ ਦਿਆਲਾ ਜੀ ਦੀ ਸ਼ਹਾਦਤ ਨੂੰ ਸਮਰਪਿਤ ਇੱਥੇ ਗੁਰਦੁਆਰਾ ਸੀਸਗੰਜ ਸਾਹਿਬ ਪੰਜਾਬ ਦੀ ਨੁਮਾਇੰਦਗੀ ਦੇ ਤੌਰ ਦੇ ਉੱਪਰ ਸਮੁੱਚੇ ਪੰਜਾਬ ਸਰਕਾਰ ਦੀ ਆਲਮੋਸਟ ਸਾਰੀ ਕੈਬਨਿਟ ਉਹ ਅੱਜ ਇੱਥੇ ਪਹੁੰਚਿਆ। ਉਹਨਾਂ ਦੀ ਉਹ ਸ਼ਹਾਦਤ ਜਿਹਨੇ ਇਨਸਾਨੀਅਤ ਨੂੰ ਜ਼ਿੰਦਾ ਰੱਖਿਆ, ਉਹਨੂੰ ਨਤਮਸਤਕ ਹੋਣ ਦੇ ਲਈ ਆਇਆ ਔਰ ਮੈਂ ਸਮਝਦਾ ਕਿ ਇਹ ਆਪਣੇ ਸਾਰਿਆਂ ਦੀ ਫਰਜ਼ ਬਣਦਾ ਹੈ, ਜਿਹਨੂੰ ਅੱਜ ਅਸੀਂ ਇੱਕ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਪੂਰਾ ਕਰਨ ਦੇ ਲਈ ਆਇਆ। ਤਕਰੀਬਨ ਇੱਕ ਮਹੀਨਾ ਇਹ ਸਮਾਗਮ ਨੇ ਜਿਹੜੇ ਉਹ ਪੰਜਾਬ ਸਰਕਾਰ ਵੱਲੋਂ ਸਮੁੱਚੇ ਪੰਜਾਬ ਤੇ ਪੰਜਾਬੀਆਂ ਨੂੰ ਨਾਲ ਲੈ ਕੇ ਉਹ ਉਲੀਕੇ ਗਏ ਨੇ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਦਰ ਪੀੜ੍ਹੀਆਂ, ਸਦੀਆਂ ਸਾਡੇ ਗੁਰੂਆਂ ਦੀਆਂ ਸ਼ਹਾਦਤਾਂ ਨੂੰ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇਨਸਾਨੀਅਤ ਨੂੰ ਬਚਾਈ ਰੱਖਣ ਦੇ ਲਈ, ਲੋਕਾਂ ਦੀ ਸਦਭਾਵਨਾ ਨੂੰ ਬਣਾਈ ਰੱਖਣ ਦੇ ਲਈ ਆਪਣਾ ਜਾਨਾਂ ਵਾਰੀਆਂ, ਉਹਦਾ ਇੱਕ ਸੁਨੇਹਾ ਦੇਣ ਦੀ ਛੋਟੀ ਜੀ ਕੋਸ਼ਿਸ਼ ਹੈ ਜਿਹੜੀ ਉਹ ਪੰਜਾਬ ਸਰਕਾਰ ਵੱਲੋਂ ਉਲੀਕੀ ਗਈ ਹੈ। ਮਾਨਯੋਗ।
धार्मिक सम्मेलन होगा सारा, इसमें पूरी दुनिया से, देश से लोग आएंगे और वो अनंतपुर साहब में सब इकट्ठे होंगे। तो ये यहाँ से कश्मीरी पंडित उनके पास आए थे, वहाँ से संगत चलेगी और इसी तरह पंजाब के अलग अलग हिस्सों से पूरी दुनिया से संगत आएगी और जो विद्वान भी आएंगे, विचार वटांदरा करेंगे कि जो गुरु का संदेश है रिलीजियस फ्रीडम के लिए, धार्मिक आज़ादी के लिए, सब के लिए, अपने धर्म के लिए नहीं, सब के लिए, और जो जबर जुल्म है उसका मुकाबला सब्र से कैसे करना है, वो मैसेज अगली पीढ़ी तक पहुंचे, जेन जी तक पहुंचे और पूरी दुनिया में पहुंचे, इसकी हमारी पूरी कोशिश रहेगी।
ਤੇ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਕੀਤੀ ਹੈ ਕਿ ਸਾਡੇ ਨਿਮਾਣਿਆਂ ਦੇ ਸਿਰ ਤੇ ਹੱਥ ਰੱਖ ਕੇ ਆਪ ਇਹ ਸਾਰੇ ਸਮਾਗਮ ਸ਼ਰਧਾ ਦੇ ਨਾਲ, ਮਰਿਆਦਾ ਦੇ ਅਨੁਸਾਰ ਤੇ ਨਾਲ ਹੀ ਜੋ ਸਾਡਾ ਮਕਸਦ ਹੈ, ਮਕਸਦ ਕੀ ਹੈ ਕਿ ਗੁਰੂ ਸਾਹਿਬ ਦੀ ਸ਼ਹਾਦਤ ਦਾ ਸੰਦੇਸ਼ ਕੁੱਲ ਜਹਾਂ ਤੱਕ ਜਾਵੇ, ਕੁੱਲ ਵਿਸ਼ਵ ਤੱਕ ਜਾਵੇ, ਹਰ ਇੱਕ ਤੱਕ ਜਾਵੇ, ਕਿਉਂਕਿ ਇੱਦਾਂ ਦੀ ਸ਼ਹਾਦਤ ਦੀ ਮਿਸਾਲ ਦੁਨੀਆ ਦੇ ਉੱਤੇ ਕਿਤੇ ਹੋਰ ਨਹੀਂ ਹੈ। ਤੇ ਉਸ ਦੀ ਸ਼ੁਰੂਆਤ ਹੋਈ ਹੈ ਤੇ ਗੁਰੂ ਸਾਹਿਬ ਨੇ ਬਹੁਤ ਬਖਸ਼ਿਸ਼ ਕੀਤੀ ਸਾਡੇ ਸਾਰਿਆਂ ਦੇ ਸਿਰਾਂ, ਸਾਰੇ ਸਾਰੇ ਪੰਜਾਬ ਦੇ ਜਿੰਨੇ ਵਜ਼ੀਰ ਆ ਉਹ ਇੱਥੇ ਸੀਗੇ, ਦਿੱਲੀ ਦੇ ਸਾਡੇ ਕਾਫੀ ਲੀਡਰ ਇੱਥੇ ਸੀ, ਸਾਡੇ ਸਾਰਿਆਂ ਦੇ ਸਿਰਾਂ ਤੇ ਹੱਥ ਰੱਖ ਕੇ ਤੇ ਹੁਣ ਅਸੀਂ ਤਿਆਰੀਆਂ ਤੇ ਲੱਗ ਜਾਵਾਂਗੇ ਜੀ।
तो सर, इस समागम में क्या कुछ खास होने वाला है और आज शाम को क्या कार्यक्रम है?
ਜੀ, ਅੱਜ ਸ਼ਾਮੀ ਗੁਰਦੁਆਰਾ ਰਕਾਬਗੰਜ ਸਾਹਿਬ, ਲੱਖੀ ਸ਼ਾਹ ਵੰਜਾਰਾ ਹਾਲ, ਉਹ ਪਾਵਨ ਪਵਿੱਤਰ ਸਥਾਨ ਜਿੱਥੇ ਗੁਰੂ ਸਾਹਿਬ ਜੀ ਦੇ ਜਿਹੜਾ ਬਾਕੀ ਸਰੀਰ ਆ, ਬਾਕੀ ਤਾਂ ਉਸ ਦਾ ਅੰਤਿਮ ਸੰਸਕਾਰ ਹੋਇਆ ਸੀ ਤੇ ਇੱਦਾਂ ਦਾ ਸੰਸਕਾਰ ਜਿਹਦੇ ਲਈ ਲੱਖੀ ਸ਼ਾਹ ਵੰਜਾਰਾ ਜੀ ਨੇ ਆਪਣੇ ਸਾਰੇ ਘਰ ਨੂੰ ਹੀ ਜਿਹੜੇ ਅੱਗ ਲਾ ਦਿੱਤੀ ਸੀ, ਉਸ ਪਾਵਨ ਪਵਿੱਤਰ ਸਥਾਨ ਦੇ ਉੱਤੇ ਕੀਰਤਨ ਦਰਬਾਰ ਹੈ ਜਿੱਥੇ ਪੰਥ ਪ੍ਰਸਿੱਧ ਜਿਹੜੇ ਰਾਗੀ ਨੇ ਉਹ ਗੁਰੂ ਸਾਹਿਬ ਦੀ ਬਾਣੀ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ। ਕੱਲ੍ਹ ਤੋਂ ਪੰਜਾਬ ਦੇ ਕਾਲਜਿਸ, ਯੂਨੀਵਰਸਿਟੀਜ਼, ਪੋਲੀਟੈਕਨਿਕਸ, ਆਈਟੀਆਈਜ਼ ਦੇ ਵਿੱਚ ਸੈਮੀਨਾਰਸ ਦੀ ਸ਼ੁਰੂਆਤ ਹੋਊਗੀ। ਇਸ ਤੋਂ ਇਲਾਵਾ ਜੀ ਇੱਕ ਨਵੰਬਰ ਤੋਂ ਅਠਾਰਾਂ ਨਵੰਬਰ ਤੱਕ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋ।
आज गुरुद्वारा श्री शीशगंज साहब से आरंभता हुई है। हमने अरदास बेनती की है। हमारी कैबिनेट, समूची कैबिनेट यहाँ पर पहुँची है और शाम को गुरुद्वारा श्री रकाबगंज साहब में नगर कीर्तन होगा और बीस नवंबर से पंजाब से डिफरेंट प्लेसेस से नगर कीर्तन आरंभ होंगे, जो जिनकी समाप्ति श्री अनंतपुर साहब में होगी और वहाँ पर सर्वधर्म सम्मेलन होगा और पंजाब विधानसभा का स्पेशल सेशन होगा, ह्यूमन राइट्स पे डिबेट्स होंगी। हमने सभी स्कूलों में जो भी हमारे विद्यार्थी हैं उनको गुरु साहब की जो शिक्षा उन्होंने दी है उनको हम बच्चों को जानकारी उसके बारे में देंगे।
ਤਾਂ ਸ਼ਹੀਦੀ ਸਮਾਗਮਾਂ ਦੇ ਲਈ ਇਨਵੀਟੇਸ਼ਨ ਦਿੱਤੇ ਗਏ ਨੇ। ਸ਼ਹੀਦੀ ਸ਼ਤਾਬਦੀ ਸਮਾਗਮਾਂ ਲਈ ਪੰਜਾਬ ਸਰਕਾਰ ਦੇ ਵੱਲੋਂ ਹਰੇਕ ਸੂਬਿਆਂ ਨੂੰ ਲਗਾਤਾਰ ਸੱਦਾ ਦਿੱਤਾ ਜਾ ਰਿਹਾ ਹੈ। ਇਨਵੀਟੇਸ਼ਨ ਦੇਣ ਦੇ ਲਈ ਮੰਤਰੀਆਂ ਦੀ ਡਿਊਟੀ ਲਗਾਈ ਗਈ ਹੈ ਔਰ ਪੰਜਾਬ ਦੇ ਮੰਤਰੀ ਲਗਾਤਾਰ ਵੱਖ-ਵੱਖ ਸੂਬਿਆਂ 'ਚ ਜਾ ਕੇ ਮੁੱਖ ਮੰਤਰੀਆਂ ਨੂੰ ਸ਼ਹੀਦੀ ਸਮਾਗਮ ਲਈ ਇਨਵਾਈਟ ਕਰ ਰਹੇ ਨੇ। ਤਾਂ ਪੰਜਾਬ ਸਰਕਾਰ ਗੁਰੂ ਤੇਗ ਬਹਾਦਰ ਜੀ ਦੇ ਇਸ ਦਿਹਾੜੇ ਦੇ ਮੌਕੇ ਤੇ ਜ਼ਿੰਮੇਵਾਰੀ ਲਗਾਈ ਗਈ ਹੈ ਔਰ ਤਸਵੀਰਾਂ ਦਿਖਾ ਰਹੇ ਹਾਂ, ਦਸ ਤਸਵੀਰਾਂ। ਤਾਂ ਰੇਖਾ ਗੁਪਤਾ ਸੀਐਮ ਦਿੱਲੀ ਨੂੰ ਸੱਦਾ ਪੱਤਰ ਦਿੱਤਾ ਗਿਆ, ਨਾਇਬ ਸੈਣੀ ਸੀਐਮ ਹਰਿਆਣਾ ਨੂੰ ਸੱਦਾ ਪੱਤਰ ਦਿੱਤਾ ਗਿਆ, Devendra Fadnavis C M Maharashtra, M K Stalin C M Tamil Nadu, Himanta Biswa Sarma C M Assam, ਉਹਨਾਂ ਨੂੰ ਵੀ ਬੁਲਾਇਆ ਗਿਆ ਹੈ, ਵਿਸ਼ਨੂਦੇਵ ਸਾਏ ਸੀਐਮ ਛੱਤੀਸਗੜ੍ਹ, ਹੇਮੰਤ ਸੋਰੇਨ ਸੀਐਮ ਝਾਰਖੰਡ ਤਾਂ ਸੱਦਾ ਪੱਤਰ ਦਿੱਤਾ ਗਿਆ, ਸਿੱਧਾ ਰਮਈਆ ਸੀਐਮ ਕਰਨਾਟਕ ਔਰ ਰੇਵੰਤ ਰੈਡੀ ਸੀਐਮ ਤੇਲੰਗਾਨਾ, ਪ੍ਰਮੋਦ ਸਾਵੰਤ ਸੀਐਮ ਗੋਆ। ਤਾਂ ਇਹ ਦਸ ਤਸਵੀਰਾਂ ਵੱਖ-ਵੱਖ ਮੰਤਰੀਆਂ ਦੀ ਡਿਊਟੀ ਸੀਐਮ ਨੂੰ ਸੱਦਣ ਦੇ ਲਗਾਈ ਗਈ ਹੈ। ਹੋਰ ਖਬਰਾਂ ਵੱਲ ਰੁਖ ਕਰਦੇ ਹਾਂ। ਕਪੂਰਥਲਾ ਤੋਂ ਖਬਰ ਹੈ, ਜਿੱਥੋਂ ਦੇ ਸੁਲਤਾਨਪੁਰ ਲੋਧੀ ਦੇ ਵਿੱਚ ਬਵਾਲ ਹੋਇਆ। ਇੱਕ ਪਰਿਵਾਰ ਨੇ ਪੁਲਿਸ ਤੇ ਇਲਜ਼ਾਮ ਲਗਾਏ ਨੇ। ਵੱਡੀ ਖਬਰ ਹੈ, ਦੱਸਦੀ ਕਿ ਪੁਲਿਸ ਹਿਰਾਸਤ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ। ਪਰਿਵਾਰ ਦਾ ਇਹ ਕਹਿਣਾ ਹੈ ਪੁਲਿਸ ਨੇ ਸਾਡੇ ਸਾਹਮਣੇ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਹੈ। ਪਰਿਵਾਰ ਦਾ ਇਹ ਕਹਿਣਾ ਹੈ, ਇਲਜ਼ਾਮ ਨੇ ਪਰਿਵਾਰ ਦੇ। ਪੀੜਤ ਪਰਿਵਾਰ ਨੇ ਹਸਪਤਾਲ ਦੇ ਬਾਹਰ ਪ੍ਰਦਰਸ਼ਨ ਕਰ ਦਿੱਤਾ। ਪਰਿਵਾਰ ਨੇ ਇਨਸਾਫ ਦੀ ਗੁਹਾਰ ਲਾਈ ਹੈ। ਸੁਲਤਾਨਪੁਰ ਦਾ ਪਿੰਡ ਮਸੀਤਾ ਦਾ ਇਹ ਮਾਮਲਾ ਹੈ। ਮਸੀਤਾ ਦੇ ਵਿੱਚ ਬੀਤੇ ਦਿਨੀ ਇੱਕ ਨੌਜਵਾਨ ਦੀ ਮੌਤ ਹੋਈ ਸੀ। ਪੁਲਿਸ ਨੇ ਹਿਰਾਸਤ ਦੇ ਵਿੱਚ ਕੁਝ ਸ਼ਖਸ ਲਏ ਸਨ। ਤਾਂ ਇਹ ਵੱਡੀ ਖਬਰ ਔਰ ਇਹ ਪਰਿਵਾਰ ਦੇ ਵੱਲੋਂ ਪ੍ਰਦਰਸ਼ਨ ਜਿੱਥੇ ਕੀਤਾ ਗਿਆ ਹੈ, ਧਰਨਾ ਜਿੱਥੇ ਲਗਾਇਆ ਗਿਆ ਹੈ, ਉੱਥੇ ਹੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਦੱਸਦੇ ਕਿ ਇਸ ਤੋਂ ਪਹਿਲਾਂ ਵੀ ਅਜਿਹੇ ਕਈ ਮਾਮਲੇ ਸਾਹਮਣੇ ਆਉਂਦੇ ਰਹੇ ਨੇ ਜਦੋਂ ਇਲਜ਼ਾਮ ਪੁਲਿਸ ਤੇ ਲਗਾਏ ਜਾਂਦੇ ਨੇ। ਹਾਲਾਂਕਿ ਪੁਲਿਸ ਆਪਣੇ ਪੱਧਰ ਤੇ ਜਿਹੜੀ ਕਾਰਵਾਈ ਹੈ ਉਹ ਕਰਦੀ ਹੈ, ਪਰ ਇਸ ਤਰੀਕੇ ਦੇ ਨਾਲ ਇਹ ਮਾਮਲਾ ਹੁਣ ਸਾਹਮਣੇ ਆਇਆ ਹੈ ਔਰ ਦੇਖਣਾ ਹੋਏਗਾ ਕਿ ਕੁਝ ਪੁਲਿਸ ਇਸ ਦੇ ਵਿੱਚ ਸਟੇਟਮੈਂਟ ਦਿੰਦੀ ਹੈ, ਕਿਉਂਕਿ ਆਪਣੇ ਆਪ ਦੇ ਵਿੱਚ ਮਾਇਨਾ ਰੱਖਦੀ ਹੈ ਉਹ ਸਟੇਟਮੈਂਟ। ਤਾਂ ਸੁਲਤਾਨਪੁਰ ਦਾ ਪਿੰਡ ਮਸੀਤਾ ਹੈ ਜਿੱਥੋਂ ਦਾ ਇਹ ਮਾਮਲਾ ਹੈ ਔਰ ਨੌਜਵਾਨ ਦੀ ਜਿਹੜੀ ਹੈ ਉਹ ਮੌਤ ਹੋਈ ਹੈ ਤੇ ਪੀੜਤ ਪਰਿਵਾਰ ਇਹ ਕਹਿ ਰਿਹਾ ਹੈ ਕਿ ਕੁੱਟਮਾਰ ਜਿਹੜੀ ਹੈ ਉਹਨਾਂ ਦੇ ਸਾਹਮਣੇ ਪੁਲਿਸ ਨੇ ਕੀਤੀ ਹੈ, ਜਿਸ ਦੀ ਵਜ੍ਹਾ ਦੇ ਨਾਲ ਉਸ ਦੀ ਮੌਤ ਹੋਈ ਹੈ। ਤਾਂ ਇੱਕ ਪਰਿਵਾਰ ਨੇ ਇਹ ਸਾਰੇ ਇਲਜ਼ਾਮ ਜਿਹੜੇ ਨੇ ਉਹ ਪੁਲਿਸ ਤੇ ਲਗਾਏ ਨੇ। ਕਪੂਰਥਲਾ ਦਾ ਸੁਲਤਾਨਪੁਰ ਲੋਧੀ ਜਿੱਥੇ ਇਹ ਬਵਾਲ ਦੀਆਂ ਤਸਵੀਰਾਂ ਨੇ। ਹਸਪਤਾਲ ਦੇ ਬਾਹਰ ਦੱਸਦੇ ਕਿ ਪ੍ਰਦਰਸ਼ਨ ਕੀਤਾ ਹੈ ਔਰ ਮਸੀਤਾ ਦੇ ਵਿੱਚ, ਇਹ ਪਿੰਡ ਦੇ ਵਿੱਚ ਇੱਕ ਨੌਜਵਾਨ ਦੀ ਕੱਲ ਮੌਤ ਹੋਈ ਸੀ। ਪੁਲਿਸ ਨੇ ਕੁਝ ਸ਼ਖਸ ਹਾਲਾਂਕਿ ਇਸ ਮਾਮਲੇ ਦੇ ਵਿੱਚ ਹਿਰਾਸਤ ਚ ਲਏ ਸਨ, ਜਿਨ੍ਹਾਂ ਦੇ ਵਿੱਚੋਂ ਹੁਣ ਜੋ ਮਾਮਲਾ ਹੁਣ ਤੱਕ ਜੋ ਜਾਣਕਾਰੀ ਮਿਲ ਰਹੀ ਹੈ ਤਾਂ ਫਿਰ ਇਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਪਰਿਵਾਰ ਇਹ ਕਹਿ ਰਿਹਾ ਹੈ ਕਿ ਉਹਨਾਂ ਦੇ ਸਾਹਮਣੇ ਉਹਨਾਂ ਦੇ ਨੌਜਵਾਨ ਦੀ ਕੁੱਟਮਾਰ ਕੀਤੀ ਗਈ।
ਰਾਤੀ ਅਸੀਂ ਬਲਦੇਵ ਜਿਹੜਾ ਵਾ, ਬਲਦੇਵ ਏਦਾਂ ਗਲੇ ਤੇ ਹੱਥ ਰੱਖ ਕੇ ਬੋਲਦਾ, ਉਹਨੂੰ ਅਸੀਂ ਕਿਹਾ ਕਿ ਭਾਜੀ ਮਾਰਨਾ ਮਾਰਨਾ, ਬੱਚੇ ਮਰ ਜਾਣਗੇ। ਇਹਨਾਂ ਨੇ ਰਾਤ ਉਹ ਕੁੱਟਣੀ ਕੁੱਟੇ ਮੁੰਡੇ, ਉਹ ਕੁੱਟਣੀ ਕੁੱਟੇ। ਹੁਣ ਜਦੋਂ ਸਾਡਾ ਮੁੰਡਾ ਮਰ ਗਿਆ, ਉਦੋਂ ਇਹ ਸਾਰੀ ਪੁਲਿਸ ਕੁੱਤਿਆਂ ਨੂੰ ਇਕੱਠੀ ਹੋ ਕੇ ਤੇ ਹਸਪਤਾਲ ਲੈ ਆਏ।
ਅੱਗੇ ਵਧਦੇ ਹਾਂ, ਮੌਸਮ ਦਾ ਜ਼ਿਕਰ ਕਰਾਂਗੇ ਤਾਂ ਇਸ ਵਾਰ ਹਿਮਾਚਲ ਤੋਂ ਵੀ ਪੰਜਾਬ ਠੰਡਾ ਹੋ ਸਕਦਾ ਹੈ। ਜੀ ਹਾਂ, ਮੌਸਮ ਵਿਭਾਗ ਦੀ ਭਵਿੱਖਬਾਣੀ ਹੈ ਕਿ ਪੰਜਾਬ ਦੇ ਵਿੱਚ ਦਸੰਬਰ ਮਹੀਨੇ ਤੋਂ ਸੀਤ ਲਹਿਰ ਜਿਹੜੀ ਹੈ ਉਸ ਦੀ ਸ਼ੁਰੂਆਤ ਹੋ ਜਾਏਗੀ। ਇਸ ਵਾਰ ਪਿਛਲੇ ਸਾਲ ਦੇ ਨਾਲੋਂ ਜ਼ਿਆਦਾ ਠੰਡ ਪੈਣ ਦੀ ਸੰਭਾਵਨਾ ਹੈ। ਇਸ ਮਹੀਨੇ ਦੇ ਅੰਤ ਤੱਕ ਤਾਪਮਾਨ 'ਚ ਗਿਰਾਵਟ ਸ਼ੁਰੂ ਹੋਏਗੀ। ਨਵੰਬਰ ਮਹੀਨੇ ਪੱਚੀ ਤੋਂ ਲੈ ਕੇ ਅਠਾਈ ਡਿਗਰੀ ਸੈਲਸੀਅਸ ਤੱਕ ਦਿਨ ਦਾ ਤਾਪਮਾਨ ਪਹੁੰਚ ਜਾਏਗਾ। ਰਾਤ ਦਾ ਤਾਪਮਾਨ ਦਸ ਡਿਗਰੀ ਤੋਂ ਲੈ ਕੇ ਪੰਦਰਾਂ ਡਿਗਰੀ ਤੱਕ ਜਾਣ ਦੀ ਸੰਭਾਵਨਾ ਹੈ। ਦਸੰਬਰ ਅਤੇ ਜਨਵਰੀ ਮਹੀਨੇ ਦੇ ਵਿੱਚ ਪੰਜਾਬ 'ਚ ਸੀਤ ਲਹਿਰ ਚੱਲੇਗੀ। ਜਨਵਰੀ ਅਤੇ ਫਰਵਰੀ ਮਹੀਨੇ ਸੰਘਣੀ ਧੁੰਦ, ਕੋਹਰੇ ਦੀ ਭਵਿੱਖਬਾਣੀ ਹੈ ਤਾਂ ਘੱਟੋ ਘੱਟ ਤਾਪਮਾਨ ਹੋਰ ਹੇਠਾਂ ਜਾਣ ਦੀ ਸੰਭਾਵਨਾ ਹੈ। ਅਜੇ ਦੇ ਵਿੱਚ ਜਲੰਧਰ, ਅੰਮ੍ਰਿਤਸਰ ਤੇ ਲੁਧਿਆਣਾ ਇਸ ਵਾਰ ਹਿਮਾਚਲ ਤੋਂ ਵੀ ਠੰਡੇ ਹੋ ਸਕਦੇ ਨੇ। ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤਾਪਮਾਨ ਹਿਮਾਚਲ ਦੇ ਪਹਾੜੀ ਇਲਾਕਿਆਂ ਤੋਂ ਵੀ ਠੰਡਾ ਹੋਣ ਦੀ ਸੰਭਾਵਨਾ ਹੈ।